अधिनायक जय हे भारत भाग्य विधाता। पंजाब सिंध ਗੁਜਰਾਤ
Low battery, please charge.
Utkal Banga, Vindhya Himachal Yamuna Ganga, Uchchal जलधि तरंगा। तव शुभ नामे जागे, तव शुभ आशीष मागे, गाहे तव जय गाथा। जन गण मंगलदायक
Low battery, please charge.
भाग्य विधाता। जय हे।
Low battery, please charge.
जय हे।
Low battery, please charge.
जय हे।
Bharat ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਚਲੋ।
15 ਅਗਸਤ ਆਜ਼ਾਦੀ ਦੇ ਦਿਹਾੜੇ ਤੇ ਸਾਡੇ ਵੱਲੋਂ, ਯਾਨੀ ਕਿ ਤਿਲਕ ਸਿੰਘ ਰਾਏ, ਪੱਤਰਕਾਰ ਮੱਲਾਂਵਾਲਾ ਅਤੇ ਸਮੁੱਚੇ ਪੱਤਰਕਾਰ ਭਾਈਚਾਰੇ ਅਤੇ ਸਿਟੀ ਪ੍ਰੈਸ ਕਲੱਬ ਵੱਲੋਂ ਅੱਜ ਦੇ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਹੋਣ, ਕਿਉਂਕਿ ਅੱਜ ਦਾ ਦਿਨ ਜਿਹੜਾ ਆਜ਼ਾਦੀ ਦਾ ਦਿਹਾੜਾ ਹੈ, ਬਹੁਤ ਹੀ ਜ਼ਿਆਦਾ ਸੰਗਰਾਮੀਆਂ ਵੱਲੋਂ, ਜਿਨ੍ਹਾਂ ਨੇ ਹਿੱਸਾ ਲੈ ਕੇ, ਕੁਰਬਾਨੀਆਂ ਦੇ ਕੇ ਅੱਜ ਦੇ ਦਿਨ ਨੇ ਅਸੀਂ ਆਜ਼ਾਦੀ ਪ੍ਰਾਪਤ ਕੀਤੀ ਸੀ। ਪਰ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਸਾਨੂੰ ਖੁਸ਼ੀ ਆ, ਉੱਥੇ ਅਫਸੋਸ ਵੀ ਆ, ਦੁੱਖ ਵੀ ਆ, ਕਿਉਂਕਿ ਜਿਹੜੀ ਅਸੀਂ ਸਰੀਰਕ ਤੌਰ ਤੇ ਤਾਂ ਆਜ਼ਾਦੀ ਲੈ ਲਈ ਆ, ਪਰ ਮਾਨਸਿਕ ਤੌਰ ਤੇ ਜਿਹੜੀ ਸਾਨੂੰ ਆਜ਼ਾਦੀ ਨਹੀਂ ਮਿਲੀ, ਕਿਉਂਕਿ ਸਾਡੇ ਮੁਲਕ ਦੇ ਵਿੱਚ ਜਿੱਥੇ ਖੁਸ਼ੀਆਂ ਨੇ, ਉੱਥੇ ਨਸ਼ਾ ਸਭ ਤੋਂ ਜ਼ਿਆਦਾ, ਅੱਜ ਘਰ ਘਰ ਨਸ਼ਾ ਪਹੁੰਚਿਆ ਹੋਇਆ। ਸੂਬਾ ਸਰਕਾਰਾਂ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੀ ਇਸ ਪ੍ਰਤੀ ਤਾਂ ਜ਼ੋਰ ਲਾ ਰਹੇ ਆ, ਪਰ ਕਿਸੇ ਨਾ ਕਿਸੇ ਖਾਮੀਆਂ ਦੇ ਕਾਰਨ, ਕੋਈ ਨਾ ਕੋਈ ਕਿਤੇ ਨਾ ਕਿਤੇ ਕਮੀਆਂ ਹੋਣ ਦੇ ਕਾਰਨ ਜਿਹੜਾ ਨਸ਼ਾ ਔਰ ਕਰਪਸ਼ਨ ਆ ਔਰ ਲੁੱਟ ਖੋਹ ਚੋਰੀਆਂ ਨੇ, ਇਹਨਾਂ ਤੇ ਕਾਬੂ ਨਹੀਂ ਪਾਇਆ ਜਾ ਸਕਦਾ। ਤੇ ਅਸੀਂ ਇਸ ਅੱਜ 15 ਅਗਸਤ ਤੇ ਅਸੀਂ ਵੀ ਸਾਡੇ ਸਭ ਲੋਕਾਂ ਨੂੰ ਸਾਨੂੰ ਪ੍ਰਣ ਲੈਣਾ ਚਾਹੀਦਾ ਕਿ ਨਸ਼ਾ ਮੁਕਤ ਭਾਰਤ ਕਰਨ ਵਾਸਤੇ, ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਅਸੀਂ ਸਰਕਾਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਨਸ਼ੇ ਨੂੰ ਖਤਮ ਕਰੀਏ। ਔਰ ਜੇ ਅਗਰ ਸਾਡੇ ਆਲੇ ਦੁਆਲੇ ਦੇ ਕਿਤੇ ਵੀ ਨਸ਼ਾ ਵਿਕਦਾ, ਤੇ ਅਸੀਂ ਇਸ ਪ੍ਰਤੀ ਸੂਚਨਾ ਦਈਏ ਪ੍ਰਸ਼ਾਸਨ ਨੂੰ। ਨਸ਼ਾ ਤਾਂ ਬੰਦ ਹੋ ਸਕਦਾ ਜੇ ਅਸੀਂ ਸਾਰੇ ਰਲ ਮਿਲ ਕੇ ਹੱਲਾ ਮਾਰੀਏ। ਅਤੇ ਅਸੀਂ ਅਪੀਲ ਕਰਦੇ ਹਾਂ ਕਿ ਇਸ ਵੱਲ ਪ੍ਰਸ਼ਾਸਨ ਨੂੰ ਵੀ ਪੂਰਾ ਗੌਰ ਕੀਤਾ ਜਾਵੇ, ਸਾਡੇ ਦੇਸ਼ ਨੂੰ ਨਸ਼ਾ ਮੁਕਤ ਕੀਤਾ ਜਾਵੇ। ਤੇ ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਪ੍ਰਧਾਨ ਜੀ, 15 ਅਗਸਤ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ 78ਵੇਂ ਸੁਤੰਤਰਤਾ ਦਿਵਸ 'ਤੇ ਮੈਂ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਹਾਂ, ਕਿਉਂਕਿ ਅੱਜ ਦੇ ਦਿਨ 15 ਅਗਸਤ 1947 ਨੂੰ ਸਾਡੇ ਲੱਖਾਂ ਲੋਕਾਂ ਨੇ ਜਾਨ ਦੇ ਕੇ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ ਸੀ। ਅਸੀਂ ਇਸ ਆਜ਼ਾਦੀ ਨੂੰ ਆਪਣੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹਾਂ ਆਜ਼ਾਦੀ 'ਤੇ।
ਪ੍ਰਧਾਨ ਜੀ, ਆਪਣੇ ਪ੍ਰੈਸ ਕਲੱਬ ਵੱਲੋਂ ਤੇ ਆਪਣੇ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਿਟੀ ਪ੍ਰੈਸ ਕਲੱਬ ਦਾ ਮੈਂਬਰ ਹਾਂ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਸ਼ਹਿਰ ਦੇ ਵਿੱਚ ਜੋ ਵੀ ਸਫਾਈ ਦਾ ਬੁਰਾ ਹਾਲ ਹੈ ਅਤੇ ਬੱਸ ਅੱਡੇ ਦੀ ਜ਼ਰੂਰਤ ਹੈ, ਲੜਕੀਆਂ ਦੇ ਕਾਲਜ ਦੀ ਜ਼ਰੂਰਤ ਹੈ, ਇਹਨਾਂ ਚੀਜ਼ਾਂ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ ਅਤੇ ਲੰਮੇ ਰੂਟ ਦੀਆਂ ਬੱਸਾਂ ਇੱਥੋਂ ਚਲਾਈਆਂ ਜਾਣ।
ਅੱਛਾ, ਨਸ਼ੇ ਦੇ ਮੁਹਿੰਮ ਦੇ ਖਿਲਾਫ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਪ੍ਰਸ਼ਾਸਨ ਨੂੰ ਸਰ?
ਇਸ ਨਸ਼ੇ ਨਾਲ ਸੈਂਕੜੇ ਨੌਜਵਾਨਾਂ ਦੀ ਮੌਤ ਹੋ ਗਈ ਹੈ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਨਸ਼ੇ 'ਤੇ ਨੱਥ ਪਾਈ ਜਾਵੇ ਅਤੇ ਕੁਝ ਪ੍ਰਸ਼ਾਸਨ ਦੀ ਅਸੀਂ ਸਲਾਹਨਾ ਵੀ ਕਰਦੇ ਹਾਂ ਕਿ ਅੱਗੇ ਨਾਲੋਂ ਨਸ਼ਾ ਕੁਝ ਘੱਟ ਰਿਹਾ ਹੈ।